ਆਪਣੀਆਂ ਪੰਚਾਇਤੀ ਇਲੈਕਸ਼ਨ ਦੀ ਜੋ ਕੈਂਪੇਨ ਸ਼ੁਰੂ ਹੋਈ ਸੀ ਤੇ ਉਦੋਂ ਆਪਾਂ ਡੋਰ ਟੂ ਡੋਰ ਘਰ-ਘਰ ਵੋਟ ਮੰਗਣ ਜਿੱਦੂ ਆਏ ਆ ਉਸ ਟਾਈਮ ਮੈਂ ਦੇਖਿਆ ਕਿ ਆ ਬਹੁਤ ਮਤਲ ਖਸਤਾ ਹਾਲਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਕਿ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈ ਇਹਨਾਂ ਦਾ ਘਰ ਇੰਨਾ ਵਾ ਰੋਡ ਤੋਂ ਨੀਵਾ ਕਿ ਜਦੋਂ ਬਾਰਸ਼ ਆਉਂਦੀ ਆ ਤੇ ਇਹ ਬਾਹਰ ਖੜੇ ਹੋ ਕੇ ਆਪਣਾ ਗੁਜ਼ਾਰਾ ਕਰਦੇ ਆ ਕਿ ਪਾਣੀ ਨਾ ਅੰਦਰ ਵੜ ਜਾਵੇ ਕਿੰਨਾ ਤੁਸੀਂ ਆਪ ਦੇਖ ਹੀ ਲਿਆ ਤੁਸੀਂ ਆਪਣੇ ਚੈਨਲ ਦੇ ਥਰੂ ਕਿ ਸੜਕ ਨਾਲ ਉਹ ਬੇੜਾ ਕਿੰਨਾ ਨੀਵਾ ਤੇ ਬੇੜੇ ਤੋਂ ਘਰ ਫੇਰ 2 ਫੁੱਟ ਨੀਵਾ ਅੰਦਰ ਕਮਰਾ ਜਿਹੜਾ ਇਹਨਾਂ ਦਾ ਹੈਗਾ ਉਹ ਵੀ ਉੱਤੇ ਬੱਲੇ ਆ ਜਿਹੜਾ ਚੁੰਦਾ ਵਾ ਹਨ ਤੇ ਬੜਾ ਦੁੱਖ ਹੋਇਆ ਉਹ ਤੋਂ ਦੇਖ ਕੇ ਪਰਿਵਾਰ ਨੇ ਇੱਕ ਤੇ ਵਿੱਡੋ ਹੈਗੀ ਆ ਇਹਦਾ ਘਰ ਵਾਲਾ ਨਹੀਂ ਹੈ ਉਹਦੀ ਡੈਥ ਹੋ ਗਈ ਹੈ ਨਾ ਉਹ ਵੀ ਦਿਹਾੜੀ ਕਰਦਾ ਸੀ ਤੇ ਉਹਨੂੰ ਅਟੈਕ ਹੋਣ ਅਚਾਨਕ ਉਹਦੀ ਮੌਤ ਹੋ ਗਈ 9 ਸਾਲ ਪਹਿਲੇ ਦੀ ਤੇ ਆਪਣੇ ਬੱਚੇ ਜਿਹੜੇ ਆ ਦੋ ਬੱਚਿਆਂ ਨੂੰ ਬੜੇ ਆਪਣੀ ਮਿਹਨਤ ਕਰਕੇ ਘਰਾਂ ਚ ਕੰਮ ਕਰਕੇ ਜੋ ਵੀ ਇਹਨੂੰ ਇਸ ਭੈਣ ਨੂੰ ਸਾਡੀ ਨੂੰ ਕੰਮ ਮਿਲਦਾ ਉਹ ਕਰਕੇ ਇਹਨੇ ਆਪਣੇ ਬੱਚਿਆਂ ਨੂੰ ਪਾਲਣ ਲਈ ਹੈਗੀ ਆ ਤੇ ਪੜਾ ਰਹੀ ਹੈ ਨਾਲੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਐਜੂਕੇਟ ਕਰ ਰਹੀ ਹੈ ਬੱਚੇ ਮਿਹਨਤ ਕਰਕੇ ਆਪ ਤੇ ਆਪਾਂ ਇਹਦੇ ਵਿੱਚ ਦੁੱਖ ਵਾਲੀ ਗੱਲ ਇਹ ਹੈ ਕਿ ਤੋਂ ਪਹਿਲੇ ਇਹਨ ਕਈ ਵਾਰੀ ਆਪਣੀ ਫਰਿਆਦ ਸਰਪੰਚ ਪੰਚਾਇਤ ਨੂੰ ਦਿੱਤੀ ਆ ਮੈਂ ਤੇ ਉਹੀ ਕਹੂੰਗਾ ਕਿ ਅਨਪੜਤਾ ਔਰ ਜਿਹੜੀ ਆ ਚਾਪਲੂਸੀ ਜਿਹੜੀ ਆ ਪੋਲਿਟਿਕਲ ਨੇਤਾ ਲੋਕਾਂ ਦੀ ਤੇ ਉਹਦੇ ਕਰਕੇ ਲੋਕ ਸਾਡੇ ਏਦਾਂ ਐਸੀ ਹਾਲਤ ਵਿੱਚ ਰਹਿ ਰਹੇ ਆ ਜਿਨ੍ਹਾਂ ਨੇ ਗੱਲ ਨਹੀਂ ਕੀਤੀ ਐਡਮਿਨਿਸਟ੍ਰੇਸ਼ਨ ਨੂੰ ਦੱਸਿਆ ਨਹੀਂ ਸਰਕਾਰ ਦੀਆਂ ਇੰਨੀਆਂ ਸਹੂਲਤਾਂ ਮੈਂ ਦਫ਼ਤਰਾਂ 'ਚ ਜਾ ਕੇ ਦੇਖਿਆ ਕਿ ਉਹ ਕਹਿੰਦੇ ਕਿ ਸਾਡੇ ਕੋਲ ਇੰਨੀ ਵੱਡੀਆਂ ਸਹੂਲਤਾਂ ਵਾਂ ਸਾਾਨੂੰ ਦੱਸੋਗੇ ਤੇ ਫੇਰ ਹੀ ਪਤਾ ਲੱਗਣਾ ਕਿ ਕਿਨੂੰ ਕੀ ਚਾਹੀਦਾ ਵਾ ਪਰ ਸਾਡੇ ਨੈਗਲੀਜੈਂਸੀ ਕਰਕੇ ਪਹਿਲੀਆਂ ਪੰਚਾਇਤਾਂ ਨੇ ਕਦੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਫਸਰ ਦੇ ਮੱਥੇ ਲੱਗਣ ਦੀ ਕੋਸ਼ਿਸ਼ ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਕਾਰਨ ਹੀ ਕਿ ਅਨਪੜਤਾ ਕਿ ਐਜੂਕੇਸ਼ਨ ਨਾ ਹੋਣ ਕਰਕੇ ਤੇ ਇਹ ਅਫਸਰ ਦੇ ਦਰਵਾਜੇ ਤੇ ਜਾ ਕੇ ਜਿਨ੍ਹਾਂ ਨੂੰ ਗੱਲ ਹੀ ਨਹੀਂ ਕਰਨੀ ਹੁੰਦੀ ਉਹਨਾਂ ਨੂੰ ਅਸੀਂ ਮੋਤਵਾਰ ਬਣਾਇਆ ਹੈ ਜਿਸ ਕਰਕੇ ਆਹ ਹਾਲਤ ਤਾਂ ਦੇਖਣ ਨੂੰ ਮਿਲਦੇ ਪਰ ਹੁਣ ਤੁਹਾਡੀ ਧਿਆਨ ਵਿੱਚ ਸਮੱਸਿਆ ਆ ਗਈ ਹੈ ਤੇ ਕੀ ਕਰੋਗੇ ਇਹੋ ਜੇ ਪਰਵਾਹ ਨਹੀਂ ਬਹੁਤ ਪਰਿਵਾਰ ਆਏ ਸਾਡੀ ਜਿਹੜੀ ਨਿਗਾਹ ਦੇ ਵਿੱਚ ਆਏ ਆ ਇਹ ਅੱਜ ਅਸੀਂ ਤੁਹਾਨੂੰ ਸਪੈਸ਼ਲ ਇਸੇ ਕਰਕੇ ਇੱਥੇ ਲੈ ਕੇ ਆਏ ਕਿ ਆ ਇੱਕ ਭੈਣ ਸਾਡੀ ਇਨਾ ਮਤਲਬ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾ ਰਹੀ ਆ ਤੇ ਹਾਲਾਤ ਦੇਖੋ ਇਹਦੇ ਘਰ ਦੇ ਹਾਲ ਦੇ ਕਿ ਆਂ ਤੇ ਆਪ ਤੰਗ ਹੋ ਹੈਗੇ ਹਰਾਣਵਾ ਹਾਂਜੀ ਹਾਂਜੀ ਤੇ ਮੇਰੇ ਹਸਬੰਦ ਨੂੰ ਡੈਥ ਹੋਈ ਨੂੰ 9 ਸਾਲ ਹੋ ਗਏ ਆ ਤੇ ਮੈਂ ਮਤਲਬ ਅੱਧਾ ਹੀ ਗੁਜ਼ਾਰਾ ਕਰਕੇ ਆਪਣੇ ਘਰ ਮਿਹਨਤ ਵੀ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ ਆ ਕਿੱਥੇ ਕਿੱਥੇ ਕੰਮ ਕਰ ਰਹੇ ਹੋ ਕੰਮ ਨੂੰ ਜਿੱਦਾਂ ਮਤਲਬ ਘਰਾਂ ਦੇ ਵਿੱਚ ਵੀ ਮਿਲ ਜੇ ਰੋਟੀ ਪਕਾਣ ਦਾ ਉਹ ਵੀ ਕਰ ਲੈਣੀ ਆ ਕੋਈ ਵੀ ਕੰਮ ਮਿਲ ਜੇ ਤੇ ਮੈਂ ਕਰ ਲੈਣੀ ਆ ਤੇ ਕਰਕੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ ਬੱਚੇ ਕਿੰਨੇ ਉਮਰ ਹੈ ਔਰ ਕਿੱਥੇ ਕਿੱਥੇ ਪੜ੍ਹਦੇ ਆ ਬੇਟਾ ਮੇਰਾ ਬੱਬੇ ਵਾਲੀ ਸਕੂਲ ਪੜ੍ਹਦਾ ਬੇਟੀ ਮੇਰੀ ਪ੍ਰਾਈਵੇਟ ਸਕੂਲ ਦੇ ਪੜ੍ਹਦੀ ਹੈ ਬੇਟਾ ਸਰਕਾਰੀ ਸਕੂਲ ਦਾ? ਹਾਂਜੀ। ਪ੍ਰਾਈਵੇਟ ਸਕੂਲ ਦਾ ਫਿਰ ਕਿੱਦਾਂ ਕਰਦੇ ਹੋ ਕਾਚਾ ਵਗੈਰਾ? ਨਾ ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਹੂਲਤ ਹੈ। ਉਹ ਮੈਨੂੰ ਇਸ ਟਾਈਮ ਤੇ ਵੀ ਬਹੁਤ ਜ਼ਿਆਦਾ ਮਤਲਬ ਕੋਈ ਉਹਨਾਂ ਦੀ ਮੈਨੂੰ ਹੈ ਨਹੀਂ ਉਹਨਾਂ ਨੇ ਮਹਿਸੂਸ ਹੋਣ ਦਿੱਤਾ ਕਿ ਮੈਂ ਪ੍ਰਾਈਵੇਟ ਸਕੂਲ 'ਚ ਪੜਾ ਰਹੀ ਆਂ ਕਿ ਸਰਕਾਰੀ। ਉਹਨਾਂ ਦੀ ਮੈਨੂੰ ਬਹੁਤ ਸਹੂਲਤ ਹੈ। ਮਕਾਨ ਦੇਖਿਆ ਹੈ ਸੜਕ ਨਾਲ ਕਾਫੀ ਨੇ ਮੈਂ ਬਾਰਿਸ਼ ਦੇ ਦਿਨਾਂ 'ਚ ਬਹੁਤ ਮੁਸ਼ਕਿਲ ਹੁੰਦੀ ਹੋਏਗੀ। ਕੀ ਕੀ ਮੁਸ਼ਕਿਲ ਹੁੰਦੀ ਹੈ? ਮਸਤਰਾ ਸਰ ਬਹੁਤ ਸਾਰੀਆਂ ਨੇ ਤਾਂ ਕਮਰੇ ਚੋਂਦੇ ਵੀ ਆ। ਜਦ ਬਾਰਿਸ਼ ਆਉਂਦੀ ਆ ਤੇ ਲੋਕਾਂ ਕੋ ਸੌਕੇ ਗਜ਼ਾਰਾ ਕਰਦੇ ਆ ਤਾਂ ਆਪਾਂ ਬਹਿ ਕੇ ਰਾਤ ਕੱਟੀਦੀ ਆ ਇਹ ਸਾਡਾ ਕਮਰਾ ਇੱਥੋਂ ਨਾਲ ਸੌਣ ਲਾ ਜੇਰ ਨੁਕਸਾਨ ਨਾ ਕੋਈ ਹੋ ਜੇ ਪਰ ਰਾਤ ਸਾਡੀ ਬੈਠ ਕੇ ਹੀ ਨਿਕਲਦੀ ਆ ਗਰਾਂਟ ਲਈ ਕਦੀ ਅਪਲਾਈ ਕੀਤਾ ਲੈਂਟਰ ਬਣ ਲਈ ਜਾਂ ਇਹਦੇ ਉੱਚਾ ਘਰ ਵਣ ਲਈ ਹਾਂਜੀ ਕਿਹਾ ਤਾਂ ਸੀਗਾ ਪਰ ਸਰ ਨਹੀਂ ਕਿਸੇ ਨੇ ਨਹੀਂ ਧਿਆਨ ਦਿੱਤਾ ਕੀ ਮੰਗ ਕਰਦੇ ਹੋ ਹੁਣ ਮੰਗ ਸਰ ਮੇਰੀ ਇਹ ਹੀ ਆ ਕਿ ਮੇਰਾ ਘਰ ਬਣਾ ਕੇ ਦਿੱਤਾ ਜਾਏ